ਇੰਸਪੈਕਟਰ ਸੋਨਮਦੀਪ ਕੌਰ ਨੇ ਥਾਣਾ ਸੁਲਤਾਨਪੁਰ ਲੋਧੀ ਦੇ SHO ਵਜੋਂ ਸੰਭਾਲਿਆ ਚਾਰਜ। ਸਾਡੇ ਪੱਤਰਕਾਰ ਨਿਰਮਲ ਸਿੰਘ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਨਸ਼ਾ ਤਸਕਰ, ਸ਼ਰਾਰਤੀ ਅਨਸਰ ਅਤੇ ਸਮਾਜ ਵਿਰੋਧੀ ਤੱਤ ਹੋਣਗੇ ਮੁੱਖ ਨਿਸ਼ਾਨੇ ਤੇ। ਹੋਰ ਕੀ ਕਿਹਾ SHO ਸੋਨਮਦੀਪ ਕੌਰ ਨੇ, ਦੇਖ ਲੈਂਦੇ ਹਾਂ ਇਸ ਰਿਪੋਰਟ ਵਿੱਚ।
ਮੈਮ, ਚਾਰਜ ਸੰਭਿਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੈਨੂੰ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਨਗਰੀ 'ਚ ਸੇਵਾ ਕਰਨ ਦਾ ਮੌਕਾ ਮਿਲਿਆ। ਮੈਂ ਬਹੁਤ ਭਾਗਾਂ ਵਾਲੀ ਸਮਝਦੀ ਆਪਣੇ ਆਪ ਨੂੰ। ਤਾਂ ਮੈਂ ਆਪ ਜੀ ਨੂੰ ਵਿਸ਼ਵਾਸ ਦਿਵਾਉਂਦੀ ਹਾਂ ਕਿ ਮੈਂ ਗੁਰੂ ਨਾਨਕ ਪਾਤਸ਼ਾਹ ਦੀ ਜਿਹੜੀ ਨਗਰੀ ਹੈ, ਇਹਨੂੰ ਨਸ਼ਾ ਮੁਕਤ ਕਰਨ ਲਈ ਪੂਰਾ ਯੋਗਦਾਨ ਦੇਵਾਂਗੀ ਤੇ ਮੈਂ ਆਪ ਜੀ ਤੋਂ ਵੀ ਸਹਿਯੋਗ ਮੰਗਦੀ ਹਾਂ ਵੀ ਪਬਲਿਕ ਵੀ ਮੈਨੂੰ ਸੱਚੀ ਇਤਲਾਹ ਦੇਵੇ ਤੇ ਮੀਡੀਆ ਰਾਹੀਂ ਵੀ ਮੈਂ ਇਹੀ ਸੁਨੇਹਾ ਦੇਣਾ ਚਾਹੁੰਦੀ ਕਿ ਮੈਨੂੰ ਸੱਚੀ ਇਤਲਾਹ ਦਿਓ, ਮੈਂ ਆਪ ਜੀ ਦੀ ਸੇਵਾ ਲਈ ਹਾਜ਼ਰ ਹਾਂ। ਹਰ ਤਰ੍ਹਾਂ ਦੀ ਸਮੱਸਿਆ ਨੂੰ ਦੇਖਿਆ ਜਾਊਗਾ। ਕਿਸੇ ਵੀ ਤਰ੍ਹਾਂ ਦੀ ਕੋਈ ਵਾਰਦਾਤ ਹੁੰਦੀ ਹੈ ਤਾਂ ਸਾਨੂੰ ਜ਼ਰੂਰ ਸੂਚਿਤ ਕਰੋ, ਅਸੀਂ ਤੁਹਾਡੇ ਲਈ ਬੈਠੇ ਹਾਂ ਜੀ।
ਟ੍ਰੈਫਿਕ ਵੱਡੀ ਸਮੱਸਿਆ ਹੈ, ਉਹਦਾ ਕਿਵੇਂ ਹੱਲ ਕਰ ਰਹੇ ਹੋ?
ਠੀਕ ਹੈ ਜੀ, ਜਿਵੇਂ ਅੱਜ ਤੁਸੀਂ ਸਾਡੇ ਧਿਆਨ 'ਚ ਲਿਆ ਰਹੇ ਕਿ ਕਾਫੀ ਸਮੱਸਿਆ ਹੈ ਟ੍ਰੈਫਿਕ ਦੀ, ਮੈਂ ਈਵਨ ਨਾਕਾਬੰਦੀ ਕਰਕੇ ਵੀ ਇਸ ਚੀਜ਼ ਦਾ ਕੰਟਰੋਲ ਕਰੂੰਗੀ। ਬਾਕੀ ਜਿਹੜੇ ਭਾਰੀ ਵਹੀਕਲ ਆਉਂਦੇ ਨੇ, ਉਹਨਾਂ ਦਾ ਵੀ ਕੰਟਰੋਲ ਕਰਾਂਗੇ ਅਸੀਂ, ਹਰ ਸੰਭਵ ਯਤਨ ਕਰਾਂਗੇ ਜੀ।